ਸਭ ਤੋਂ ਪਹਿਲਾਂ ਤੇ ਮੈਂ ਬਹੁਤ ਹੀ ਕਿਸਮਤ ਵਾਲਾ ਹੈ ਕਿ ਇੱਕ ਜਿਹੜੇ ਇਸ ਬਟਾਲੇ ਦੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਉਹਨਾਂ ਦਾ ਛੋਟਾ ਭਰਾ ਵਾਂ, ਔਰ ਉਹਦੇ ਨਾਲ ਨਾਲ ਜੋ ਬਟਾਲੇ ਨੂੰ ਮਤਲਬ ਪੂਰੇ ਨੁਹਾਰ ਬਦਲਦੇ ਪਏ ਨੇ, ਪੂਰੇ ਸ਼ਹਿਰ ਦੀ ਨੁਹਾਰ ਬਦਲਦੇ ਪਏ ਨੇ। ਹਲੇ ਤੇ ਇੰਟਰਨਲ ਪਾਰਟਸ ਦੇ ਵਿੱਚ ਵੀ ਜਾਣਾ ਹੈ ਔਰ ਤੁਹਾਡਾ ਵੀ ਧੰਨਵਾਦ ਕਰਦਾ ਵਾਂ, ਜਿੱਥੇ ਜਿੱਥੇ ਅਸੀਂ ਪਹੁੰਚਦੇ ਹਾਂ, ਉਸ ਤੋਂ ਪਹਿਲਾਂ ਹੀ ਤੁਹਾਡੀ ਟੀਮਾਂ ਲੱਗੀਆਂ ਹੁੰਦੀਆਂ ਨੇ ਔਰ ਤੁਸੀਂ ਵੀ ਸਾਨੂੰ ਔਨ the spot ਹੀ ਫੜ ਲੈਂਦੇ ਹੋ। ਸੋ ਇਹ ਜਿਹੜਾ ਰੋਡ ਆ, ਇਹ ਮੇਨ ਆਪਣਾ ਮੈਂ ਕਹਿ ਸਕਦਾ ਕਾਰਪੋਰੇਸ਼ਨ ਆਫਿਸ ਦੇ ਬਾਹਰ ਤੋਂ ਲੈ ਕੇ ਮੇਨ ਵਿਸ਼ਾਲ ਮੈਗਾ ਮਾਰਟ ਹਸਲੀ ਦੇ ਪੁਲ ਤੱਕ ਰੋਡ ਹੈ, RMC road ਬਣ ਰਹੀ ਹੈ। ਇਹ ਰੋਡ ਨੰਬਰ 1 ਹੋ ਗਿਆ। ਇਹ ਸਭ ਤੋਂ ਪਹਿਲਾਂ ਇਹ ਪ੍ਰੋਜੈਕਟ ਜਾ ਰਿਹਾ ਇੱਥੋਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੱਕ। ਉਸ ਤੋਂ ਬਾਅਦ ਇਹਨੇ ਟਵਿਸਟ ਵੀ ਲੈਣਾ ਹੈ, ਇਹ ਜਾਏਗਾ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੋਂ ਲੈ ਕੇ ਕਾਹਨੂੰਵਾਨ ਰੋਡ ਤੱਕ। ਐਂਡ ਇਹ ਦੋ ਰੋਡ ਜਿਹੜੇ ਆ ਬਣ ਰਹੇ ਆ ਇੱਕੋ ਟਾਈਮ ਤੇ। ਸੋ ਇਹ ਬਟਾਲੇ ਲਈ ਮੈਂ ਇਹ ਕਹਿ ਸਕਦਾ ਵਾਂ, ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ ਬਹੁਤ ਹੀ ਮਿਹਨਤ ਨਾਲ, ਬਹੁਤ ਹੀ ਜ਼ਿਆਦਾ ਐਫਰਟਸ ਲਾ ਰਹੇ ਨੇ, ਵੱਧ ਤੋਂ ਵੱਧ ਜਿੰਨੀ ਡਿਵੈਲਪਮੈਂਟ ਹੋ ਸਕਦੀ ਹੈ ਉਹ ਕਰ ਰਹੇ ਨੇ ਜੀ।
ਸਰ, ਜਿਸ ਤਰੀਕੇ ਦਾ ਰੋਡ ਬਣਨ ਜਾ ਰਿਹਾ, 9 ਇੰਚ ਦੀ ਸਲੈਬ ਪਏਗੀ ਇਹਦੇ ਉੱਪਰ।
ਜੀ।
ਜ਼ਿਆਦਾਤਰ ਲੋਕਾਂ ਦੀ ਡਿਮਾਂਡ ਵੀ ਇਸੇ ਰੋਡ ਦੀ ਰਹਿੰਦੀ ਸੀ, ਕਿਉਂਕਿ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਜਾ ਕੇ ਜਦੋਂ ਬਰਸਾਤ ਹੁੰਦੀ ਸੀ ਤਾਂ ਕਾਫੀ ਵੱਡੇ ਵੱਡੇ ਖੱਡੇ ਪੈ ਜਾਂਦੇ ਸੀ ਤੇ ਲੋਕਾਂ ਦੀ ਡਿਮਾਂਡ ਹਰ ਸਾਲ ਰਹਿੰਦੀ ਸੀ। ਕਿਸ ਤਰੀਕੇ ਦੀ ਮਜ਼ਬੂਤੀ ਰਹੇਗੀ ਇਹਦੀ?
ਸਰ, ਮਜ਼ਬੂਤੀ ਜੋ ਮੇਰੇ ਕੰਟਰੈਕਟਰਸ ਨਾਲ ਗੱਲ ਹੋਈ ਸੀ ਥੋੜਾ ਟਾਈਮ ਪਹਿਲਾਂ, ਐਂਡ MLA ਸਾਹਿਬ ਨੇ ਵੀ ਮਤਲਬ ਪੂਰੀ ਸ਼ੋਰਿਟੀ ਦੇ ਨਾਲ ਉਹਨਾਂ ਨੂੰ ਇਹ ਮਤਲਬ ਕਮਾਂਡਸ ਦਿੱਤੇ ਨੇ ਕਿ ਰੋਡ ਜਿੱਦਾਂ ਵੀ ਮਰਜ਼ੀ ਹੈ, ਇਹ 25-30 ਸਾਲ ਤੋਂ ਪਹਿਲਾਂ ਡੈਮੇਜਸ ਨਹੀਂ ਹੋਣੇ ਚਾਹੀਦੇ। ਬਾਕੀ ਇਹ ਹੈ ਕੁਦਰਤ ਆ, ਜਦੋਂ ਵੀ ਬਾਰਿਸ਼ ਹੁੰਦੀ ਸੀ ਪਹਿਲਾਂ, ਸਭ ਤੋਂ ਵੱਧ ਸ਼ਹਿਰ ਦੇ ਵਿੱਚ ਜਿਹੜਾ ਨੁਕਸਾਨ ਹੁੰਦਾ ਸੀ ਉਹ ਇਹ ਰੋਡ ਦਾ ਹੁੰਦਾ ਸੀ, ਔਰ ਸਭ ਤੋਂ ਵੱਧ ਜਿਹੜੀ ਟਰਾਂਸਪੋਰਟੇਸ਼ਨ ਉਹ ਇਸ ਰੋਡ ਤੇ ਰਹਿੰਦੀ ਹੈ। ਡਿਊ ਟੂ ਇੱਥੋਂ ਇੱਕ ਤੇ ਜਲੰਧਰ ਦੀਆਂ ਬੱਸ ਜਾਂਦੀਆਂ ਨੇ, ਬੱਸ ਸਟੈਂਡ ਹੈ ਪਿੱਛੇ ਸਾਡੇ, ਜਲੰਧਰ ਦੀ ਬੱਸਿਸ ਜਾਂਦੀਆਂ ਨੇ, ਫਿਰ ਇੱਧਰੋਂ ਦੀ ਜਿਹੜੀ ਲੋਕਲ ਪਿੰਡਾਂ ਦੇ ਬੱਸਿਸ ਨੇ ਉਹ ਇੱਧਰੋਂ ਮੂਵ ਕਰਦੀਆਂ ਨੇ। ਦੇਅਰਫੋਰ ਇਹ ਰੋਡ ਤੇ ਜ਼ਿਆਦਾ ਟਰਾਂਸਪੋਰਟੇਸ਼ਨ ਰਹਿੰਦੀ ਹੈ ਜੀ।
ਮੇਰੇ ਹਿਸਾਬ ਨਾਲ ਬਟਾਲਾ ਦੇ ਵਿੱਚ ਪਹਿਲੀ ਰੋਡ ਹੋਏਗੀ ਜਿਹੜੀ ਕੰਕਰੀਟ ਦੀ ਬਣਨ ਜਾ ਰਹੀ ਹੈ।
ਜੀ, 100% ਇਹੀ ਹੈ ਜੀ, RMC road ਆ, ਫਸਟ ਰੋਡ ਆ, ਐਂਡ ਇਹ ਬਟਾਲਾ ਵਾਸੀਆਂ ਵਾਸਤੇ ਇੱਕ ਵਧਾਈ ਦਾ ਵੀ ਮੈਂ ਕਹਿ ਸਕਦਾ ਵਾਂ ਇਹ ਕੰਮ ਹੋ ਰਿਹਾ ਵਾ। ਸੋ that ਹਾਂ ਵੀ ਆਫਟਰ ਆਲ ਮੰਨ ਲਓ ਜਿੱਦਾਂ ਉਹ 'ਚ ਹੁਣ ਕਮੇਟੀ ਹੈ, ਉਹ ਇਸ ਵੇਲੇ ਕਾਂਗਰਸ ਦੇ ਹੱਥ ਆ। ਵੇਖੋ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ CM of Punjab ਨੇ, ਆਮ ਆਦਮੀ ਪਾਰਟੀ ਨੇ, ਬਟਾਲੇ ਦੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ ਨੇ, MLA ਨੇ, ਉਹ ਆਮ ਆਦਮੀ ਪਾਰਟੀ ਦੇ ਨੇ। ਵੈਨਸੋਐਵਰ ਜਦੋਂ ਵੀ ਕਮੇਟੀ ਆਮ ਆਦਮੀ ਪਾਰਟੀ ਦੀ ਬਣਦੀ ਹੈ, ਸਾਨੂੰ ਇੰਨਾ ਪਤਾ ਹੈ, ਸਾਰੀ ਆਮ ਆਦਮੀ ਪਾਰਟੀ ਨੂੰ ਇੰਨਾ ਪਤਾ ਹੈ ਔਰ ਜਿੰਨੇ ਵੀ ਵੈਲ ਵਿਸ਼ਰ ਨੇ ਸਭ ਨੂੰ ਪਤਾ ਹੈ, ਬਟਾਲੇ ਦੇ ਵਿੱਚ ਕੋਈ ਵੀ ਇੱਕ ਅੱਧੀ ਸਪੋਰਟ ਨਹੀਂ ਰਹੇਗੀ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ। ਔਰ ਪੂਰਾ ਸ਼ਹਿਰ ਇੱਕ ਵਾਰੀ ਜਿਹੜਾ ਵਾ ਉਹਦੀ ਨੁਹਾਰ ਜਿਹੜੀ ਆ, ਉਹਦੇ ਰੋਡਸ ਇੰਨੇ ਜ਼ਬਰਦਸਤ ਬਣਾ ਦੇਣੇ ਆ, ਸੋ that in future ਉਸ ਵਾਲੇ ਪਾਸੇ ਧਿਆਨ ਨਾ ਦਈਏ। ਫਿਰ ਉਸ ਤੋਂ ਬਾਅਦ ਜਿਹੜੇ ਧਿਆਨ ਨਾਲ ਦੀ ਨਾਲ ਐਜੂਕੇਸ਼ਨ ਦੇ ਉੱਪਰ ਜਾ ਰਹੇ ਨੇ, ਹੈਲਥ ਦੇ ਉੱਪਰ ਜਾ ਰਹੇ ਨੇ, ਬੰਦਿਆਂ ਦੀ ਹੈਲਥ ਇੰਪਰੂਵਮੈਂਟ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਐਜੂਕੇਸ਼ਨ ਜਿਹੜਾ ਸਿਸਟਮ ਉਹਨਾਂ ਦੇ ਬੱਚਿਆਂ ਲਈ, ਉਧਰਲੇ ਪਾਸੇ ਹੋਰ ਡਿਵੈਲਪਮੈਂਟਸ ਹੋਣੀਆਂ ਚਾਹੀਦੀਆਂ ਨੇ।
ਸਰ, ਇਸ ਚੌਂਕ ਨੂੰ ਵੀ ਖੁੱਲ੍ਹਾ ਕੀਤਾ ਜਾ ਰਿਹਾ ਜੀ, ਅੱਗੇ ਨਾਲੋਂ ਕਾਫੀ ਚੌੜੀ ਇਹ ਸੜਕ ਹੋ ਜਾਏਗੀ, ਚੌਂਕ ਵੀ ਖੁੱਲ੍ਹਾ ਹੋ ਜਾਏਗਾ। ਕਿੰਨਾ ਕੁ ਲੋਕਾਂ ਨੂੰ ਇਹਦਾ ਫਾਇਦਾ ਮਿਲੇਗਾ, ਕਿਉਂਕਿ ਟ੍ਰੈਫਿਕ ਜਾਮ ਜ਼ਿਆਦਾਤਰ ਇੱਥੇ ਹੀ ਰਹਿੰਦੇ ਸੀ?
ਸਰ, ਇਹਦੇ 'ਚ ਮੈਂ ਇਹ ਦੱਸਣਾ ਚਾਹੁੰਦਾ, ਇੱਕ ਤੇ ਇਹ ਪੂਰਾ ਵੀ ਬਣਾ ਦਿੱਤਾ। Then MLA ਸਾਹਿਬ ਇੱਥੇ ਬਹੁਤ ਹੀ ਇੱਕ ਬਟਾਲੇ ਨੂੰ ਹੋਰ ਗਿਫਟ ਦੇਣ ਜਾ ਰਹੇ ਨੇ ਵੈਰੀ ਸੂਨ। ਉਹਦੀ ਡਿਵੈਲਪਮੈਂਟ ਚੱਲਦੀ ਪਈ ਹੈ। ਉਸ ਪ੍ਰਤੀ ਐਮਐਲਏ ਸਾਹਿਬ ਨੇ ਹੀ ਸਰਪ੍ਰਾਈਜ਼ ਰੱਖਿਆ ਹੈ ਔਰ ਉਹਨਾਂ ਨੇ ਹੀ ਸਭ ਜਣਿਆਂ ਨੂੰ ਦੱਸ ਦੇਣਾ ਹੈ ਉਹਦੇ ਬਾਰੇ। ਬਟ ਹੁਣ ਇੱਥੇ ਵੀ ਬਣੀ ਹੈ। ਇਹ ਜਿੰਨੀਆਂ ਦੁਕਾਨ ਸੀ, ਸਾਰੀਆਂ ਰੋਡ ਸਾਈਡ ਸੀ। ਸਭ ਤੋਂ ਪਹਿਲਾਂ ਤੇ ਮਾਰਕੀਟ ਦਾ ਵੀ ਬਹੁਤ ਧੰਨਵਾਦ ਕਰਦੇ, ਉਹਨਾਂ ਨੇ ਐਮਐਲਏ ਸਾਹਿਬ ਨੂੰ ਕੋਆਪਰੇਟ ਕੀਤਾ ਐਂਡ ਸ਼ਾਪਸ ਜਿਹੜੀਆਂ ਨੇ ਉਹ ਥੋੜੇ ਪਿੱਛੇ ਹੋਈਆਂ ਨੇ। ਰੋਡਸ ਜਿਹੜੀ ਹੈ ਵਾਲੀ ਹੈ, ਇਹਦੀ ਵਿਡਥ ਜਿਹੜੀ ਹੈ ਹੋਰ ਵੱਡੀ ਹੋਈ ਹੈ, ਸੋ that traffic ਜਿਹੜਾ ਵਾ ਉਹ ਮਤਲਬ ਚੀਜ਼ਾਂ ਸੈਟਲ ਹੋ ਪਾਣ। ਐਂਡ ਇਸ ਰੋਡ ਜਿਹੜੀ ਬਣ ਰਹੀ ਹੈ, ਇੱਥੋਂ ਲੈ ਕੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਜਿਹੜੀ ਰੋਡ ਬਣਨੀ ਹੈ, ਕੰਟਰੈਕਟਰ ਨੇ ਇਹ ਕਮਿਟਮੈਂਟ ਦਿੱਤੀ ਹੈ ਕਿ ਵਿਦਇਨ 10 ਡੇਜ਼ ਦੇ ਵਿੱਚ ਵਿੱਚ ਮੈਂ ਇਹਨੂੰ ਰਿਜ਼ਲਟ ਦੇ ਦੇਣਾ ਹੈ। ਬਟ ਇਹਦੇ 'ਚ ਇਹ ਹੈ, ਜੇ ਕੁਦਰਤ ਸਾਥ ਦੇਵੇ ਫਿਰ, ਜੇ ਮੰਨ ਲਓ ਰੇਨੀ, ਬਾਰਿਸ਼ ਹੁੰਦੀ ਹੈ ਤੇ ਬਾਰਿਸ਼ ਦੇ ਵਿੱਚ ਕੰਮ ਕਿਤੇ ਨਾ ਕਿਤੇ ਫਿਰ ਸਟਾਪ ਹੁੰਦਾ ਹੈ ਜੀ।
ਵਿਰੋਧੀਆਂ ਨੂੰ ਇਹ ਕੀਤੇ ਜਾ ਰਹੇ ਕੰਮ ਕਿਉਂ ਨਹੀਂ ਨਜ਼ਰ ਆਉਂਦੇ ਜੀ? ਉਹ ਕਹਿੰਦੇ ਸਾਡੇ ਬਟਾਲੇ 'ਚ ਕੋਈ ਡਿਵੈਲਪਮੈਂਟ ਨਹੀਂ ਹੋਈ, ਜਦ ਕਿ ਲੋਕਾਂ ਨੂੰ, ਬੱਚੇ ਬੱਚੇ ਨੂੰ ਪਤਾ ਕਿ ਡਿਵੈਲਪਮੈਂਟ ਹੋ ਰਹੀ ਹੈ। ਵਿਰੋਧੀਆਂ ਨੂੰ ਕਿਉਂ ਨਹੀਂ ਨਜ਼ਰ ਆਉਂਦੇ ਜੀ?
ਸਰ, ਮੈਂ ਓਨੈਸਟਲੀ ਇਹ ਦੱਸਣਾ ਚਾਹੁੰਦਾ, ਜੋ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ ਕਰ ਰਹੇ ਨੇ ਬਟਾਲੇ ਲਈ, ਉਹ ਆਪਣੀ ਲਕੀਰ ਉਹ ਖਿੱਚੀ ਜਾ ਰਹੇ ਨੇ। ਹੁਣ ਹਾਥੀ ਦੀ ਚਾਲ 'ਚ ਉਹ ਹਾਥੀ ਉਹ ਚੱਲ ਰਹੇ ਨੇ, ਰਾਈਟ? ਹੁਣ ਜਿਨ੍ਹਾਂ ਨੇ ਬੋਲਣਾ ਹੈ ਤਾਂ ਹੱਸਣੇ ਆ, ਉਹ ਆਪਣਾ ਕੰਮ ਕਰ ਰਹੇ ਨੇ। ਬਟ ਉਹ ਵੀ ਇਹ ਜਾਣਦੇ ਨੇ, ਜਦੋਂ ਗੱਡੀ 'ਚ ਬਹਿੰਦੇ ਨੇ ਨਾ ਬਾਈਟ ਦੇ ਕੇ, ਹਾਂ ਵੀ ਇੱਥੇ ਇੱਕ ਇੱਟ ਨਹੀਂ ਲੱਗੀ, ਜਿਹੜੇ ਨਾਲ ਬੈਠੇ ਉਹੀ ਕਹਿ ਦਿੰਦੇ ਹੁੰਦੇ ਆ, "ਭਾਜੀ, ਆਹ ਕੰਮ ਤੇ ਸ਼ੈਰੀ ਅਲਸੀ ਨੇ ਕੀਤਾ।" ਉਹਨਾਂ ਨੂੰ ਉਹ ਵੀ ਬਰਦਾਸ਼ਤ ਨਹੀਂ ਹੁੰਦਾ। ਉਹਨਾਂ ਦੇ ਲਾਗੇ ਆਲੇ ਦੁਆਲੇ ਸੱਜਣ ਹੀ ਕਹਿ ਦਿੰਦੇ ਆ, ਕੰਮ ਤੇ ਯਾਰ ਡਿਵੈਲਪਮੈਂਟ ਹੋਈ, ਆਪਾਂ ਐਵੇਂ ਉਹਨਾਂ ਨੂੰ ਕਹੀ ਜਾਂਦੇ ਆ। ਸੋ ਉਹਨਾਂ ਦਾ ਕੰਮ ਹੈ। ਵੇਖੋ ਜੀ, ਬਟਾਲੇ ਦੀ ਇੰਨੀ ਪਾਪੂਲੇਸ਼ਨ ਹੈ, ਉਹਨਾਂ ਵਿੱਚੋਂ ਜਿਹੜਾ ਨੈਗੇਟਿਵਿਟੀ ਵਾਲੇ ਬੰਦੇ ਨੇ ਉਹ ਸਿਰਫ ਚਾਰ ਪੰਜ ਬੰਦੇ ਨੇ ਪੂਰੇ ਸ਼ਹਿਰ ਦੇ ਵਿੱਚ। ਔਰ ਇਹ ਸੱਚਾਈ ਜੇ, ਜਦੋਂ ਇਤਿਹਾਸ ਦੇ ਵਿੱਚ ਡਿਵੈਲਪਮੈਂਟ ਦੀ ਗੱਲ ਹੋਣੀ ਜੇ ਨਾ ਬਟਾਲੇ ਸ਼ਹਿਰ ਦੀ, ਉਹਨਾਂ ਵਿੱਚ ਆਹ ਕੰਮ ਨੂੰ ਅੜਚਨ ਪਾਉਣ ਵਾਲੇ ਇਹਨਾਂ ਦੇ ਚਾਰ ਬੰਦਿਆਂ ਦੇ, ਪੰਜ ਬੰਦਿਆਂ ਦੇ ਜਿਹੜੇ ਆਪੋਜੀਸ਼ਨ ਦੇ ਵਿੱਚ ਆ, ਉਹਨਾਂ ਦੇ ਨਾਮ ਵੀ ਨਾਲ ਆਉਣੇ। ਜਦੋਂ ਬਟਾਲੇ ਦੀ ਗਰੋਥ ਹੁੰਦੀ ਸੀ, ਐਮਐਲਏ ਸ਼ੈਰੀ ਅਲਸੀ ਗਰੋਥ ਕਰ ਰਹੇ ਸੀ, ਇਹਨਾਂ ਨੇ ਬੜੀ ਪ੍ਰੋਬਲਮਸ ਦਿੱਤੀ ਸੀ, ਪਰ ਉਹ ਸੱਚੇ ਪਾਤਸ਼ਾਹ ਨੇ ਐਮਐਲਏ ਸ਼ੈਰੀ ਅਲਸੀ ਦੀ ਸੋਚ ਨੂੰ ਇੰਨਾ ਮਤਲਬ ਟਰੈਕ ਤੇ ਰੱਖਿਆ, ਉਹਨਾਂ ਨੇ ਆਪਣੇ ਬਟਾਲੇ ਦਾ ਕੋਈ ਵੀ ਕੰਮ ਜਿਹੜਾ ਵਾ ਰੁਕਣ ਨਹੀਂ ਦੇਣਾ ਔਰ ਨਾ ਹੀ ਰੁਕਣ ਦਿੱਤਾ।
ਅਗਰ ਨਗਰ ਨਿਗਮ ਵੀ ਆਮ ਆਦਮੀ ਪਾਰਟੀ ਦੇ ਹੱਥ 'ਚ ਆਉਂਦੀ ਹੈ, ਮੇਅਰ ਵੀ ਆਮ ਆਦਮੀ ਪਾਰਟੀ ਦੇ ਬਣਦਾ, ਤੇ ਤਦ ਕਿੰਨਾ ਕੁ ਫਾਇਦਾ ਲੋਕਾਂ ਨੂੰ ਮਿਲ ਸਕਦਾ?
ਸਰ, ਇੰਨਾ ਪਤਾ ਹੈ, ਜਿਹੜੇ ਅੱਜ ਦਫ਼ਤਰਾਂ ਦੇ ਵਿੱਚ ਜਾ ਜਾ ਕੇ ਲੋਕੀ ਪਰੇਸ਼ਾਨ ਹੋ ਕੇ, ਘਰਾਂ ਚੋਂ ਬਾਹਰ ਪਰੇਸ਼ਾਨ ਹੋ ਕੇ ਦਫ਼ਤਰਾਂ ਦੇ ਵਿੱਚ ਆ ਰਹੇ ਨੇ, ਸੀਵਰੇਜ ਦੀ ਪ੍ਰੋਬਲਮ ਹੈ, ਗਲੀਆਂ ਦੀ ਪ੍ਰੋਬਲਮਸ ਹੈ, ਐਮਐਲਏ ਸਾਹਿਬ ਵੱਲੋਂ, ਸ਼ੈਰੀ ਅਲਸੀ ਜੀ ਵੱਲੋਂ ਇਹ ਸ਼ੋਰਿਟੀ ਦਿੱਤੀ ਜਾਏਗੀ ਕਿ ਹਾਂ ਵੀ ਕਾਰਪੋਰੇਸ਼ਨ ਦੇ ਵਿੱਚ ਸੀਵਰੇਜ ਲਈ ਜਾਂ ਗਲੀਆਂ ਲਈ ਜਾਂ ਪਾਈਪਲਾਈਨ ਲਈ, ਵਾਟਰ ਲਈ ਉਹ ਕੰਮ ਨਹੀਂ ਪ੍ਰੋਬਲਮਸ ਆਉਣਗੀਆਂ ਜੀ। ਠੀਕ ਹੈ ਜੀ, ਇਹ ਸ਼ੋਰਿਟੀ ਹੈ। ਕਾਰਪੋਰੇਸ਼ਨ ਉਹਨਾਂ ਦੇ ਹੱਥ 'ਚ ਆ ਗਈ, ਸਾਰੀ ਪਾਵਰ, ਫੁੱਲ ਫਲੈਜਡ ਪਾਵਰ ਉਹਨਾਂ ਦੇ ਹੱਥ 'ਚ ਹੋਣੀ ਆ ਔਰ ਪਬਲਿਕ ਜਿਹੜੀ ਆ ਹੋਰ ਸਮੂਥ, ਹੋਰ ਈਜ਼ੀ ਰਹੇਗੀ ਜੀ। ਧੰਨਵਾਦ।